ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਮ ਇਨਸਾਨ ਇਹ ਸੋਚਦਾ ਕਿ ਜ਼ਿੰਦਗੀ ਕੀ ਹੈ। ਜ਼ਿੰਦਗੀ ਜੀ ਇੱਕ ਖਾਹਿਸ਼ਾਂ ਦਾ ਰੂਪ ਆ। ਜੋ ਅਸੀਂ ਕਲਪਨਾ ਕਰਦੇ ਹਾਂ, ਸੋਚਦੇ ਹਾਂ, ਫਿਰ ਉਹੀ ਸਾਡੀ ਜ਼ਰੂਰਤ ਬਣ ਜਾਂਦੀ ਹੈ ਅਤੇ ਫਿਰ ਉਸ ਦੇ ਪਿੱਛੇ ਭੱਜਣਾ ਸ਼ੁਰੂ ਕਰਦੇ ਹਾਂ, ਠੋਕਰਾਂ ਖਾਂਦੇ ਹਾਂ, ਡਿੱਗਦੇ ਹਾਂ, ਉੱਠਦੇ ਹਾਂ, ਤੁਰਦੇ ਹੀ ਜਾਂਦੇ ਹਾਂ। ਜਿਹੜਾ ਠੋਕਰ ਖਾ ਕੇ ਉੱਠ ਖੜ੍ਹਦਾ, ਉਹ ਸਟਰੋਂਗ ਹੋ ਜਾਂਦਾ। ਜਿਸ ਤੋਂ ਨਹੀਂ ਉੱਠ ਹੁੰਦਾ, ਉਸ ਦੀ ਜ਼ਿੰਦਗੀ ਬੋਝ ਬਣ ਜਾਂਦੀ ਆ। ਇਸ ਸਮਾਜ ਦੇ ਲੋਕ ਵੀ ਉਸ ਦਾ ਮਜ਼ਾਕ ਉਡਾਉਂਦੇ ਆ ਜੀ। ਕਹਿੰਦੇ ਜਿਸ ਦਿਨ ਖਾਹਿਸ਼ਾਂ ਖਤਮ ਹੋ ਗਈਆਂ, ਉਸ ਦਿਨ ਜ਼ਿੰਦਗੀ ਜਿਉਣ ਦਾ ਮਕਸਦ ਵੀ ਖਤਮ ਹੋ ਜਾਂਦਾ। ਇਨਸਾਨ ਬੇਵੱਸ ਅਤੇ ਵਿਚਾਰਾ ਜਿਹਾ ਹੀ ਬਣ ਜਾਂਦਾ। ਕਈ ਵਾਰ ਇਹੋ ਜਿਹੀ ਖਾਹਿਸ਼ ਆਪਾਂ ਪਾਲ ਲੈਂਦੇ ਹਾਂ ਜਿਹੜੀ ਸਾਡੀ ਪਹੁੰਚ ਤੋਂ ਵੀ ਬਹੁਤ ਉੱਪਰ ਹੁੰਦੀ ਆ। ਪੂਰੀ ਜ਼ਿੰਦਗੀ ਅਸੀਂ ਉਹਦੇ ਪਿੱਛੇ ਪਿੱਛੇ ਤੁਰਦੇ ਜਾਂਦੇ ਹਾਂ ਅਤੇ ਪਤਾ ਹੀ ਨਹੀਂ ਲੱਗਦਾ ਜ਼ਿੰਦਗੀ ਕਦੋਂ ਪੂਰੀ ਹੋ ਜਾਂਦੀ ਹੈ ਜੀ। ਜਿਵੇਂ ਇੱਕ ਕੋਈ ਨਵਾਂ ਨਵਾਂ ਰਾਜਾ ਬਣਿਆ ਸੀ, ਤਾਂ ਇੱਕ ਦਿਨ ਉਹ ਸੈਰ ਕਰਦਾ ਤਾਂ ਉਹਦੇ ਪੈਰ 'ਚ ਕੰਡਾ ਵੱਜਿਆ। ਉਹ ਆਪਦੇ ਬਾਗ 'ਚ ਨੰਗੇ ਪੈਰ ਸੈਰ ਕਰਦਾ ਸੀ ਤਾਂ ਉਹਦੇ ਪੈਰ 'ਚ ਕੰਡਾ ਵੱਜਿਆ। ਤਾਂ ਉਸੇ ਵੇਲੇ ਉਹਨੇ ਆਪਦੇ ਵਜ਼ੀਰਾਂ ਨੂੰ ਆ ਕੇ ਕਿਹਾ, ਕਹਿੰਦਾ ਵੀ ਮੇਰੇ ਸਾਰੇ ਰਾਜ ਦੀ ਧਰਤੀ 'ਤੇ ਗਲੀਚੇ ਵਿਛਾ ਦਿਓ। ਤਾਂ ਵਜ਼ੀਰ ਕਹਿੰਦੇ ਵੀ ਇਹ ਤਾਂ ਅਸੰਭਵ ਕੰਮ ਆ, ਵੀ ਇਹ ਕਿਵੇਂ ਹੋਵੇਗਾ? ਤਾਂ ਰਾਜਾ ਕਹਿੰਦਾ ਕਿ ਮੈਂ ਤਾਂ ਆਪਣੇ ਆਪ ਨਾਲ ਵਾਅਦਾ ਕਰ ਲਿਆ ਕਿ ਜਦੋਂ ਮੇਰੇ ਕੰਡਾ ਵੱਜਿਆ ਤਾਂ ਮੈਂ ਕਿਹਾ ਕਿ ਅੱਜ ਤੋਂ ਬਾਅਦ ਮੇਰੇ ਰਾਜ 'ਚ ਕਿਸੇ ਦੇ ਕੰਡਾ ਨਹੀਂ ਮੈਂ ਵੱਜਣ ਦਊਂਗਾ। ਤਾਂ ਰਾਜੇ ਦੀ ਗੱਲ ਸੁਣ ਕੇ ਵਜ਼ੀਰ ਤਾਂ ਸੋਚੀਂ ਪੈ ਗਏ, ਕਿਉਂ ਰਾਜੇ ਦੀ ਗੱਲ ਮੋੜ ਵੀ ਨਹੀਂ ਸਕਦੇ। ਉਦੋਂ ਨੂੰ ਉੱਥੇ ਕੋਈ ਬਜ਼ੁਰਗ ਆ ਗਿਆ। ਬਜ਼ੁਰਗਾਂ ਦਾ ਐਕਸਪੀਰੀਅੰਸ ਬਹੁਤ ਹੁੰਦਾ ਜੀ।
ਤਾਂ ਬਜ਼ੁਰਗ ਕਹਿੰਦਾ, ਮੈਨੂੰ ਰਾਜੇ ਦੇ ਕੋਲ ਲੈ ਕੇ ਚੱਲੋ। ਜਦੋਂ ਵਜ਼ੀਰਾਂ ਨੇ ਉਹਨੂੰ ਸਾਰੀ ਗੱਲ ਦੱਸੀ ਤਾਂ ਉਹ ਕਹਿੰਦਾ, ਮੈਨੂੰ ਰਾਜੇ ਦੇ ਕੋਲ ਲੈ ਕੇ ਚੱਲੋ। ਤਾਂ ਵਜ਼ੀਰ ਰਾਜੇ ਕੋਲ ਲੈ ਗਏ ਉਸ ਬਜ਼ੁਰਗ ਨੂੰ। ਤਾਂ ਉਹਨੇ ਰਾਜੇ ਨੂੰ ਜਾ ਕੇ ਕਿਹਾ ਵੀ ਰਾਜਨ, ਕਹਿੰਦਾ, ਆਪਦੀ ਸੋਚ ਬਦਲੋ, ਲੋਕਾਂ ਨੂੰ ਗਲੀਚਿਆਂ ਦੇ ਥਾਂ 'ਤੇ ਨਾ ਪੈਰਾਂ 'ਚ ਚੱਪਲਾਂ ਪਵਾ ਦਿਓ, ਕਿਸੇ ਦੇ ਕੰਡਾ ਵੀ ਨਹੀਂ ਵੱਜੇਗਾ, ਜਨਤਾ ਵੀ ਸੇਫ ਰਹੇਗੀ ਅਤੇ ਤੁਹਾਡਾ ਆਪਣੇ ਆਪ ਨਾਲ ਕੀਤਾ ਹੋਇਆ ਵਾਅਦਾ ਵੀ ਪੂਰਾ ਹੋ ਜਾਵੇਗਾ। ਤਾਂ ਇਹ ਸੁਣ ਕੇ ਰਾਜਾ ਵੀ ਖੁਸ਼ ਹੋ ਗਿਆ ਵੀ ਚਲੋ ਮੇਰੀ ਜਨਤਾ ਦੇ ਕੰਡਾ ਤਾਂ ਨਹੀਂ ਵੱਜੂਗਾ ਅਤੇ ਨਾਲੇ ਵਜ਼ੀਰ ਸੌਖੇ ਹੋ ਗਏ। ਸੋ ਆਪਾਂ ਵੀ ਸੋਚ ਨੂੰ ਬਦਲ ਕੇ ਜਿਉਣਾ ਸਿੱਖੀਏ। ਜਿਹੜੇ ਸਾਹ ਪਰਮਾਤਮਾ ਨੇ ਦਿੱਤੇ ਆ, ਉਸ ਦਾ ਸ਼ੁਕਰਾਨਾ ਕਰਦੇ ਹੋਏ ਜ਼ਿੰਦਗੀ ਦਾ ਆਨੰਦ ਮਾਣੀਏ। ਆਓ ਇਹਨਾਂ ਚੀਜ਼ਾਂ ਤੋਂ ਅਲੱਗ ਤਰ੍ਹਾਂ ਦੀ ਜ਼ਿੰਦਗੀ ਜਿਉਂ ਕੇ ਦੇਖੀਏ। ਜੇ ਖਾਣਾ ਖਾ ਰਹੇ ਹਾਂ ਤਾਂ ਉਸ ਦਾ ਸਵਾਦ ਲਈਏ ਅਤੇ ਆਨੰਦ ਮਾਣੀਏ। ਬੱਚਿਆਂ ਨਾਲੋਂ ਤਾਂ ਬੱਚਿਆਂ ਵਰਗੇ ਹੀ ਬਣ ਜਾਵੋ, ਉਹਨਾਂ ਦੇ ਨਾਲ ਉਸੇ ਤਰ੍ਹਾਂ ਖੇਡੋ, ਖੁਸ਼ੀ ਮਨਾਵੋ। ਜੇ ਤੁਰ ਰਹੇ ਹੋ ਤਾਂ ਹਵਾ ਨੂੰ ਮਹਿਸੂਸ ਕਰੋ, ਉਸ ਰੁਮਕ ਰਹੀ ਹਵਾ ਨਾਲ ਹਿੱਲ ਰਹੇ ਪੱਤਿਆਂ ਦਾ ਸੰਗੀਤ ਸੁਣੋ, ਫੁੱਲਾਂ ਦੀ ਮਿੱਠੀ ਸੁਗੰਧ ਨੂੰ ਮਾਣੋ। ਇਹਨਾਂ ਪਲਾਂ ਦੇ ਨਾਲ ਜਿਉਂ ਕੇ ਦੇਖੋ। ਜਿਵੇਂ ਆਹ ਪੇੜ ਪੌਦੇ ਵੀ ਖੜ੍ਹੇ ਆ ਨਾ, ਜ਼ਿੰਦਗੀ ਤਾਂ ਇਹਨਾਂ ਨੂੰ ਵੀ ਪਰਮਾਤਮਾ ਨੇ ਦਿੱਤੀ ਆ, ਪਰ ਇਹ ਇਨਸਾਨ ਦੀ ਤਰ੍ਹਾਂ ਕੋਈ ਚੀਜ਼ਾਂ ਵੀ ਭੱਜ ਦੌੜ ਨਹੀਂ ਕਰਦੀਆਂ। ਇੱਕ ਇਨਸਾਨ ਹੀ ਐਸਾ ਹੈ ਜਿਹੜਾ ਜ਼ਿੰਦਗੀ ਤੋਂ ਕਦੇ ਸੰਤੁਸ਼ਟ ਨਹੀਂ ਹੁੰਦਾ। ਜਿਹੜਾ ਇਨਸਾਨ ਸੰਤੁਸ਼ਟ ਹੋ ਗਿਆ ਜੀ, ਉਹਦੇ ਸਾਰੀ ਫਿਕਰ ਖਤਮ ਹੋ ਗਈ, ਸਾਰਾ ਕੁਛ ਹੀ ਉਹਦਾ ਸੌਖਾ ਹੋ ਜਾਂਦਾ। ਅਤੇ ਮਨ ਨੂੰ ਸੰਤੁਸ਼ਟ ਕਰੀਏ ਅਤੇ ਖੁਸ਼ੀ ਦੇ ਵਿੱਚ ਜਿਉਣਾ ਸਿੱਖੀਏ, ਆਪਦੇ ਆਲੇ ਦੁਆਲੇ ਨੂੰ ਪਿਆਰ ਕਰੀਏ। ਇਹਨਾਂ ਪਲਾਂ ਨੂੰ ਜੀ ਲੈਣਾ ਹੀ ਜ਼ਿੰਦਗੀ ਹੈ। ਇੰਨਾ ਕਹਿੰਦੇ ਹੋਏ ਮੈਂ ਬਲੌਗ ਸਮਾਪਤ ਕਰਦੀ ਹਾਂ ਜੀ। ਮੇਰੇ ਚੈਨਲ ਨੂੰ ਸ਼ੇਅਰ, ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਤੇ ਜਿਹੜਾ ਆਪਾਂ ਹਰ ਰੋਜ਼ ਨਵੀਂ ਤੋਂ ਨਵੀਂ ਸਾਂਝ ਪਾਉਂਦੇ ਰਹੀਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।